ਸ੍ਰੀ Waheguru ਜੀ ਕਾ ਖਾਲਸਾ, ਸ੍ਰੀ Waheguru ਜੀ ਕੀ ਫਤਿਹ। ਸ੍ਰੀ ਰਾਗ ਮਹੱਲਾ ਤੀਜਾ। ਗੁਰਮੁਖ ਕਿਰਪਾ ਕਰੇ ਭਗਤ ਕੀਜੇ ਬਿਨ ਗੁਰ ਭਗਤ ਨਾ ਹੋਈ। ਜੇ Waheguru ਗੁਰੂ ਦੇ ਰਾਹੀਂ ਇਨਸਾਨ ਉੱਤੇ ਕਿਰਪਾ ਕਰੇ ਤਾਂ ਫੇਰ ਹੀ ਭਗਤੀ ਕੀਤੀ ਜਾ ਸਕਦੀ ਹੈ। ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਭਗਤੀ ਨਹੀਂ ਹੋ ਸਕਦੀ। ਆਪੇ ਆਪ ਮਿਲਾਏ ਬੁੱਝੇ ਤਾਂ ਨਿਰਮਲ ਹੋਵੇ ਸੋਈ। ਜਿਹੜਾ ਇਨਸਾਨ ਆਪਣੇ ਆਪ ਨੂੰ ਆਪੇ ਵਿੱਚ ਜੋੜ ਦੇਵੇ, ਇਸ ਭੇਤ ਨੂੰ ਸਮਝ ਲਏ, ਤਾਂ ਉਹ ਪਵਿੱਤਰ ਹੋ ਜਾਂਦਾ ਹੈ। ਹਰ ਜੀਉ ਸਾਚਾ ਸਾਚੀ ਬਾਣੀ ਸ਼ਬਦ ਮਿਲਾਵਾ ਹੋਈ। Waheguru ਸਦਾ ਲਈ ਰਹਿਣ ਵਾਲਾ ਹੈ। ਉਹਦੀ ਸਿਫਤ ਸਲਾਹ ਵੀ ਸਦਾ ਪੱਕੀ ਰਹਿਣ ਵਾਲੀ ਹੈ। ਸਿਫਤ ਸਲਾਹ ਦੀ ਬਾਣੀ ਦੇ ਰਾਹੀਂ ਉਸ ਦੇ ਨਾਲ ਮਿਲਾਪ ਹੋ ਸਕਦਾ ਹੈ। ਭਾਈ ਰੇ, ਭਗਤਹੀਨ ਕਾਹੇ ਜਗ ਆਇਆ। ਹੇ ਭਾਈ, ਜਿਹੜਾ ਇਨਸਾਨ Waheguru ਦੀ ਭਗਤੀ ਤੋਂ ਸੱਖਣਾ ਰਿਹਾ, ਉਸ ਨੂੰ ਇਸ ਸੰਸਾਰ ਵਿੱਚ ਆਉਣ ਦਾ ਕੋਈ ਫਾਇਦਾ ਨਹੀਂ ਹੋਇਆ। ਪੂਰੇ ਗੁਰ ਕੀ ਸੇਵ ਨ ਕੀਨੀ, ਬਿਰਥਾ ਜਨਮ ਗਵਾਇਆ ਰਹਾਉ। ਜਿਸ ਮਨੁੱਖ ਨੇ ਪੂਰੇ ਗੁਰੂ ਦੀ ਦੱਸੀ ਸੇਵਾ ਨਾ ਕੀਤੀ, ਉਸ ਨੇ ਆਪਣਾ ਮਨੁੱਖਾ ਜਨਮ ਵਿਅਰਥ ਹੀ ਗਵਾ ਲਿਆ। ਆਪੇ ਜਗ ਜੀਵਨ ਸੁਖ ਦਾਤਾ, ਆਪੇ ਬਖਸ਼ ਮਿਲਾਏ। Waheguru ਆਪ ਹੀ ਜਗਤ ਦੇ ਜੀਵਾਂ ਦੀ ਜ਼ਿੰਦਗੀ ਦਾ ਸਹਾਰਾ ਹੈ। ਆਪ ਹੀ ਜੀਵਾਂ ਨੂੰ ਸੁੱਖ ਦੇਣ ਵਾਲਾ ਹੈ, ਆਪੇ ਹੀ ਮਿਹਰ ਕਰਕੇ ਆਪਣੇ ਨਾਲ ਜੋੜਦਾ ਹੈ। ਜਿਸ ਤਰ੍ਹਾਂ ਆਪਾਂ ਦੇਖਦੇ ਹਾਂ, ਲੱਖ ਲੋਚੀਏ ਲੱਖ ਚਾਹੀਏ ਵੀ ਅਸੀਂ ਵੀ Waheguru ਦੇ ਪਿਆਰੇ ਬਣੀਏ, ਪਰ ਨਹੀਂ ਬਣ ਹੁੰਦਾ। ਕਾਰਨ ਕੋਈ ਵੀ ਹੋਵੇ, ਪਰ ਨਹੀਂ ਬਣ ਹੁੰਦਾ। ਉਹ ਆਪ ਹੀ ਕਿਰਪਾ ਕਰ ਦੇਵੇ, ਆਪ ਹੀ ਗੁਰ ਪ੍ਰਸਾਦ ਦੇ ਦੇਵੇ, ਤਾਂ Waheguru ਦੇ ਪਿਆਰੇ ਬਣੀਦਾ ਹੈ। ਜੀ ਜੰਤ ਇਹ ਕਿਆ ਵਿਚਾਰੇ, ਕਿਆ ਕੋ ਆਖ ਸੁਨਾਏ। ਸੋ ਪਾਤਸ਼ਾਹ ਆਪ ਹੀ ਇਸ ਦਾ ਉੱਤਰ ਦਿੰਦੇ ਹਨ, ਜੇ ਉਹ ਆਪ ਮਿਹਰ ਨਾ ਕਰੇ ਤਾਂ ਉਸ ਦੇ ਚਰਨਾਂ ਵਿੱਚ ਜੁੜਨ ਵਾਸਤੇ ਵਿਚਾਰੇ ਜੀਵ ਬਿਲਕੁਲ ਅਸਮਰਥ ਹਨ। ਉਹਨਾਂ ਵਿੱਚ ਇੰਨੀ ਤਾਕਤ ਨਹੀਂ ਹੈ। ਪ੍ਰਭੂ ਦੀ ਮਿਹਰ ਤੋਂ ਬਿਨਾਂ ਨਾ ਹੀ ਕੋਈ ਜੀਵ ਉਸ ਦੀ ਸਿਫਤ ਆਖ ਸਕਦਾ ਹੈ ਤੇ ਨਾ ਹੀ ਸੁਣਾ ਸਕਦਾ ਹੈ। ਭਾਵ ਕਿ ਇਹ ਕਿਰਪਾ ਹੀ ਹੈ ਉਸ Waheguru ਅਕਾਲ ਪੁਰਖ ਦੀ, ਜੇ ਅਸੀਂ ਮੂੰਹ ਦੇ ਵਿੱਚੋਂ Waheguru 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 ਉਚਾਰਦੇ ਹਾਂ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ, ਸਭ ਇੱਕ ਅਟਲ ਹੁਕਮ ਦੇ ਵਿੱਚ ਬੱਝਾ ਹੋਇਆ ਆਪਣੇ ਆਪ ਚੱਲ ਰਿਹਾ ਹੈ। ਆਪਾਂ ਆਪ ਹੀ ਕਿਤੇ ਆਪਣੇ ਕਰਮਾਂ ਨੂੰ ਬਣਾ ਕੇ ਆਪ ਹੀ ਉਸ ਨੂੰ ਭੋਗ ਰਹੇ ਹਾਂ। ਮਜ਼ੇ ਦੀ ਗੱਲ ਇਹ ਹੈ, ਇਹ ਇੰਨੀ ਬਰੀਕੀ ਦੇ ਨਾਲ ਵਰਤਦੇ ਹਨ, ਆਪਣੇ ਚਿੱਤ ਚੇਤਾ ਵੀ ਨਹੀਂ ਹੁੰਦਾ ਕਿ ਆਪਾਂ ਇਹਨਾਂ ਦੇ ਕਰਨ ਵਾਲੇ ਆਪ ਹੀ ਹਾਂ। ਅਕਾਲ ਪੁਰਖ ਤਾਂ ਕਿਰਪਾ ਕਰਦੇ ਨੇ ਇਹਨਾਂ ਵਿੱਚ ਸਾਨੂੰ ਕੱਢਣ ਦੀ, ਆਪਣਾ ਨਾਮ ਦੇਣ ਦੀ। ਸੋ ਪਾਤਸ਼ਾਹ ਕਿਰਪਾ ਕਰਦੇ ਨੇ ਅੱਗੇ, ਗੁਰਮੁਖ ਆਪੇ ਦੇ ਵਡਿਆਈ, ਆਪੇ ਸੇਵ ਕਰਾਏ। Waheguru ਆਪ ਹੀ ਗੁਰਾਂ ਦੇ ਰਾਹੀਂ ਆਪਣੇ ਨਾਮ ਦੀ ਵਡਿਆਈ ਦਿੰਦਾ ਹੈ, ਆਪ ਹੀ ਆਪਣੀ ਸੇਵਾ ਭਗਤੀ ਕਰਾਂਦਾ ਹੈ। ਪਰ ਆਪਾਂ ਜਿਸ ਤਰ੍ਹਾਂ ਚਾਹੇ ਉਸ ਨੂੰ ਆਪਣਾ ਜੀਵਨ ਕਹਿ ਲਈਏ, ਚਾਹੇ ਉਸ ਨੂੰ ਆਪਣੀਆਂ ਆਦਤਾਂ ਕਹਿ ਲਈਏ, ਚਾਹੇ ਕਰਮ ਕਹਿ ਲਈਏ, ਗੱਲ ਤਾਂ ਇੱਕ ਹੀ ਹੈ। ਜਿਸ ਤਰ੍ਹਾਂ ਸੱਚ ਇੱਕ ਹੈ, ਅਕਾਲ ਪੁਰਖ ਇੱਕ ਹੈ। ਪਾਤਸ਼ਾਹ ਕਿਰਪਾ ਕਰਦੇ ਹਨ, ਕਹਿੰਦੇ ਹਨ ਕਿ ਦੇਖ ਕੁਟੁੰਬ ਮੋਹਿ ਲੁਭਾਣਾ, ਚਲਦਿਆਂ ਨਾਲ ਨਾ ਜਾਈ। ਜੀਵ ਆਪਣੇ ਪਰਿਵਾਰ ਨੂੰ ਵੇਖ ਕੇ ਇਸ ਦੇ ਮੋਹ ਵਿੱਚ ਫਸ ਜਾਂਦਾ ਹੈ।
ਪਰ ਪਰਿਵਾਰ ਦਾ ਕੋਈ ਸਾਥੀ ਜਗਤ ਤੋਂ ਤੁਰਨ ਵੇਲੇ ਜੀਵ ਦੇ ਨਾਲ ਨਹੀਂ ਜਾਂਦਾ। ਮੋਹ ਦੀ ਪਛਾਣ ਕਿਸ ਤਰ੍ਹਾਂ ਹੋਵੇ? ਸਤਿਗੁਰ ਸੇਵ ਗੁਣ ਨਿਧਾਨ ਪਾਇਆ, ਤਿਸ ਦੀ ਕੀਮ ਨਾ ਪਾਈ। ਪਰ ਪਾਤਸ਼ਾਹ ਢੰਗ ਦੱਸਦੇ ਹਨ, ਜਿਸ ਇਨਸਾਨ ਨੇ ਗੁਰੂ ਦੀ ਦੱਸੀ ਸੇਵਾ ਕਰਕੇ ਗੁਣਾਂ ਦੇ ਖਜ਼ਾਨੇ Waheguru ਨੂੰ ਲੱਭ ਲਿਆ, ਉਸ ਦੀ ਆਤਮਿਕ ਉੱਚਤਾ ਦੀ ਕੀਮਤ ਨਹੀਂ ਪੈ ਸਕਦੀ। ਤਾਂ ਉਸ ਨੂੰ ਇਹ ਸਮਝ ਪੈ ਜਾਂਦੀ ਹੈ, ਜੋ ਇਹ ਆਸੇ-ਪਾਸੇ ਪਰਿਵਾਰ, ਬੱਚੇ, ਜੋ ਵੀ ਚੱਲ ਰਿਹਾ ਹੈ, ਇੱਕ ਹੁਕਮ ਦੇ ਅਧੀਨ, ਲੇਖੇ ਜੋਖੇ ਉਸ ਹੁਕਮ ਦੇ ਵਿੱਚ ਹੀ ਵਰਤ ਰਹੇ ਹਨ। ਹਰ ਪ੍ਰਭ ਸਖਾ ਮੀਤ ਪ੍ਰਭ ਮੇਰਾ, ਅੰਤੇ ਹੋਏ ਸਖਾਈ। Waheguru ਉਸ ਮਨੁੱਖ ਦਾ ਦੋਸਤ ਬਣ ਜਾਂਦਾ ਹੈ, ਮਿੱਤਰ ਬਣ ਜਾਂਦਾ ਹੈ, ਅੰਤ ਵੇਲੇ ਵੀ ਉਸ ਦਾ ਸਹਾਈ ਬਣਦਾ ਹੈ। ਆਪਣੇ ਮਨ ਚਿੱਤ ਕਹੇ ਕਹਾਏ, ਬਿਨ ਗੁਰ ਆਪ ਨਾ ਜਾਈ। ਆਪਣੇ ਮਨ ਵਿੱਚ, ਆਪਣੇ ਚਿੱਤ ਵਿੱਚ ਬੇਸ਼ੱਕ ਜੀਵ ਪਿਆ ਆਖੇ, ਦੂਜਿਆਂ ਪਾਸੋਂ ਵੀ ਅਖਵਾਏ ਕਿ ਮੇਰੇ ਅੰਦਰ ਕੋਈ ਹੰਕਾਰ ਨਹੀਂ, ਪਰ ਇਹ ਹਉਮੈ ਹੰਕਾਰ ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਦੂਰ ਨਹੀਂ ਹੋ ਸਕਦਾ। ਹਰ ਜੀਉ ਦਾਤਾ ਭਗਤ ਵਛਲ ਹੈ, ਕਰ ਕਿਰਪਾ ਮਨ ਵਸਾਈ। ਜਿਹੜਾ Waheguru ਸਭ ਜੀਵਾਂ ਨੂੰ ਦਾਤਾਂ ਦੇਣ ਵਾਲਾ ਹੈ ਤੇ ਭਗਤੀ ਨਾਲ ਪਿਆਰ ਕਰਦਾ ਹੈ, ਉਹ ਕਿਰਪਾ ਕਰਕੇ ਆਪ ਹੀ ਆਪਣੀ ਭਗਤੀ ਨੂੰ ਹਿਰਦੇ ਵਿੱਚ ਵਸਾਉਂਦਾ ਹੈ। ਤਾਂ ਮਨੁੱਖ Waheguru Waheguru ਮਨੋਂ ਵੀ ਕਰਨ ਲੱਗ ਪੈਂਦਾ ਹੈ। ਨਾਨਕ ਸੋਭਾ ਸੁਰਤ ਦੇ, ਪ੍ਰਭ ਆਪੇ ਗੁਰਮੁਖ ਦੇ ਵਡਿਆਈ। ਹੇ ਨਾਨਕ, Waheguru ਆਪ ਹੀ ਆਪਣੀ ਭਗਤੀ ਸੁਰਤ ਬਖਸ਼ਦਾ ਹੈ ਤੇ ਸ਼ੋਭਾ ਬਖਸ਼ਦਾ ਹੈ। ਆਪ ਹੀ ਗੁਰੂ ਦੀ ਸ਼ਰਨ ਪਾ ਕੇ ਆਪਣੇ ਦਰ ਤੇ ਇੱਜ਼ਤ ਦਿੰਦਾ ਹੈ। Waheguru ਸਾਰਿਆਂ ਤੇ ਕਿਰਪਾ ਕਰਨ, ਆਪਣੀ ਸੁਰਤ ਬਖਸ਼ਣ।